ਮਾ ਜੀ ਹਰਮੇਰ ਸਿੰਘ ਤੂੰਗਾ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਡਾਕਟਰ ਦਰਸ਼ਨਪਾਲ ਜੀ ਦੀ ਜਥੇਬੰਦੀ ਵੱਲੋਂ ਜੀ ਅੱਜ ਦਾ ਕੀ ਸਿਸਟਮ ਅੱਜ ਅਸੀਂ ਪਿੰਡਾਂ ਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਕਿਸਾਨ ਵਿਰੋਧੀ ਲੋਕ ਵਿਰੋਧੀ ਬਿੱਲ ਲੈ ਕੇ ਆਏ ਨੇ ਜਿਵੇਂ ਬਿਜਲੀ ਬਿੱਲ 2025 ਹੋ ਗਿਆ ਚਿਪਾ ਵਾਲੇ ਮੀਟਰ ਲਾਉਣੇ ਤੇ 300 ਜੋਨਟ ਜਿਹੜੀ ਉਹ ਰੱਦ ਕਰਨੀ ਤੇ ਖੇਤਾਂ ਵਾਲੀਆਂ ਮੋਟਰਾਂ ਨੂੰ ਬਿੱਲ ਲਾਉਣੇ ਇਹ ਸਾਰਿਆਂ ਨੂੰ ਮਤਲਬ ਕਾਨੂੰਨ ਨੂੰ ਰੱਦ ਕਰਾਉਣ ਵਾਸਤੇ ਲੋਕਾਂ ਨੂੰ ਜਾਗਰਤ ਕਰਾਉਣ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਅੱਜ ਇੱਕ ਮੁਹਿੰਮ ਵਿੱਢੀ ਆ ਪਿੰਡ ਪਿੰਡ ਜਾ ਕੇ ਅਸੀਂ ਮੀਟਿੰਗਾਂ ਕਰਾਂਗੇ ਜਿੱਥੇ ਵੀ ਲੋਕ ਬੈਠੇ ਨੇ ਉਹਨਾਂ ਨੂੰ ਸਰਕਾਰ ਦੇ ਨਾਕਾਮੀਆਂ ਦੱਸਾਂਗੇ ਬਿਲਾਾਂ ਦਾ ਵਿਰੋਧ ਕਰ ਰਹੇ ਹਾਂ ਅਸੀਂ ਕਿ ਇਹ ਬਿਲ ਸਾਡੇ ਲਈ ਕਿੰਨੇ ਕ ਘਾਤਕ ਹੋ ਸਕਦੇ ਨੇ ਜਿੱਥੇ ਕਿ ਸਰਕਾਰ ਨਾਲ ਸੀਡ ਬਿਲ ਦੇ ਉੱਤੇ ਵੀ ਕਬਜ਼ਾ ਕਰਨ ਜਾ ਰਹੀ ਆ ਕਿਉਂਕਿ ਸੀਡ ਬਿਲ ਇੱਕ ਕਿਸਾਨਾਂ ਦੇ ਆ ਫਸਲਾਂ ਦਾ ਬਿਲ ਆ ਇਹ ਇਹ ਕਿਸਾਨਾਂ ਦੇ ਹੱਥਾਂ 'ਚ ਹੀ ਹੋਣਾ ਚਾਹੀਦਾ ਇਹ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਸੌਂਪਣਾ ਚਾਹੁੰਦੀ ਆ ਇਸ ਤਰ੍ਹਾਂ ਇਹਨਾਂ ਨੇ ਹੋਰ ਵੀ ਕਈ ਬਿਲ ਲਾਗੂ ਕੀਤੇ ਹੋਏ ਨੇ ਜਿਹੜੇ ਅਜੇ ਤੱਕ ਲੋਕਾਂ ਨੂੰ ਪਤਾ ਨਹੀਂ ਹੈ ਉਹ ਸਾਰਿਆਂ ਵਾਸਤੇ ਅਸੀਂ ਲੋਕਾਂ ਨੂੰ ਅੱਜ ਇੱਕਜੁੱਟਤਾ ਦੇ ਵਿੱਚ ਇਹ ਗੱਲ ਕਹਿਣ ਵਾਸਤੇ ਚੱਲੇ ਆ ਵੀ ਤੁਸੀਂ ਜਾਗਰਤ ਹੋਵੋ ਇਕੱਠੇ ਹੋਵੋ ਜਿੰਨਾ ਚਿਰ ਲੋਕ ਪਿੰਡਾਂ 'ਚ ਉੱਠ ਕੇ ਸੜਕਾਂ 'ਤੇ ਆਉਣਗੇ ਇਹ ਨਹੀਂ ਉਹਨਾਂ ਜਿਹੜੇ ਕਾਨੂੰਨ ਨਹੀਂ ਰੱਦ ਹੋ ਸਕਦੇ ਦੇਖੋ ਜੀ ਬਿਜਲੀ ਮਿਲਤਾ ਇੰਨਾ ਖਤਰਨਾਕ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਿਜਲੀ ਜਾਂ ਜਿਹੜਾ ਬੱਲ ਵੀ ਨਿਕਰੇ ਜਗਾ ਸਕਦੇ ਏਸੀ ਲਾਉਣਾ ਪੱਖੇ ਚਲਾਉਣੇ ਅਰ ਇਹ ਪਾਣੀ ਕੱਢ ਕੇ ਧਰਤੀ 'ਚ ਪੀਣਾ ਇਹ ਤਾਂ ਬਹੁਤ ਦੂਰ ਦੀ ਗੱਲ ਆ ਕਿਉਂਕਿ ਸਾਰਾ ਸਮਾਨ ਸੜਾ ਕਵਾੜ 'ਚ ਜਾਣਾ ਕਿਉਂਕਿ ਬਿਜਲੀ ਦਾ ਰੇਟ ਵੀ ਮਹਿੰਗਾ ਹੋ ਜਾਣਾ ਜਦੋਂ ਕਾਰਪੋਰੇਟ ਘਰਾਣੇ ਦੇ ਹੱਥ 'ਚ ਵਾਗੀ ਪ੍ਰਾਈਵੇਟ ਹੋ ਗਈ ਨਿੱਜੀਕਰਨ ਹੋ ਗਿਆ ਪਹਿਲਾਂ ਤਾਂ ਸਾਨੂੰ ਨੌਕਰੀਆਂ ਨਹੀਂ ਮਿਲਦੀ ਸਾਡੇ ਪੰਜਾਬ ਨੂੰ ਸਭ ਤੋਂ ਵੱਡਾ ਨੁਕਸਾਨ ਤਾਂ ਸਾਡਾ ਇਹ ਹੀ ਆ ਦੂਜੇ ਪਾਸੇ ਜਿਹੜੇ ਚਿੱਪ ਵਾਲੇ ਮੀਟਰ ਨੇ ਇਹਨਾਂ ਦਾ ਬਿੱਲ ਮੈਂ ਨਹੀਂ ਕਹਿੰਦਾ ਅੱਜ ਨਹੀਂ ਭਰੇ ਜਾਂਦੇ ਹਰ ਇੱਕ ਦੇਖੋ ਤੁਸੀਂ 40 40 ਹਜ਼ਾਰ ਦਾ ਬਿੱਲ 90 90 ਹਜ਼ਾਰ ਦਾ ਬਿੱਲ ਲੱਖ-ਲੱਖ ਰੁਪਏ ਦਾ ਬਿੱਲ ਉਦੋਂ ਬਾਅਦ ਸੁਨਵਾਈ ਵੀ ਨਹੀਂ ਆਈ ਵੀ ਮਤਲਬ ਇਹ ਆਇਆ ਕਿਸ ਗੱਲ ਤੋਂ ਆ ਅੱਜ ਕਿੰਨੇ ਕੁ ਅੱਜ ਤਕਰੀਬਨ ਜੀ ਅਸੀਂ ਸੈਂਕੜੇ ਪਿੰਡਾਂ ਦੇ ਵਿੱਚ ਮਾਰਚ ਇੱਕ ਮਤਲਬ ਵੀ ਕਿ ਗੱਡੀ ਕੱ ਦੇ ਲਈ ਕਹੇ ਲੋ ਵੀ 4-500 ਪਿੰਡਾਂ ਦੇ ਵਿੱਚ ਅਸੀਂ ਮਾਰਚ ਚਾਰ ਗੱਡੀਆਂ ਨੇ ਤੇ 6 ਜਥੇਬੰਦੀਆਂ ਨੇ ਸੰਯੁਕਤ ਮੋਰਚੇ ਵੱਲੋਂ ਸਾਂਝਾ ਪ੍ਰੋਗਰਾਮ ਆ ਇਹ ਹਰ ਇੱਕ ਗੱਡੀ ਦੇ ਵਿੱਚ ਹਰ ਇੱਕ ਜਥੇਬੰਦੀ ਦਾ ਬੰਦਾ ਸਾਡਾ ਸ਼ਾਮਲ ਹੋਊਗਾ ਮੈਂ ਖੇਤੀਬਾੜੀ ਤੇ ਕਿਸਾਨ ਵਿਕਾਸ ਫਰੰਟ ਪੰਜਾਬ ਸੂਬਾ ਸਕੱਤਰ ਜਗਪਾਲ ਸਿੰਘ ਬੁੱਧਾ ਜੀ ਅੱਜ ਦਾ ਕੀ ਮਤਲਬ ਇਸ ਟਮਾ ਕੀ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ 28 ਤਰੀਕ ਤੋਂ ਲੈ ਕੇ 4 ਜਨਵਰੀ ਤੱਕ ਪਿੰਡਾਂ ਦੇ ਵਿੱਚ ਮਾਰਚ ਤੇ ਮਜਾਰੇ ਜਾਂ ਹੋਰ ਕਰਨੇ ਸੀਗੇ ਰੋਸ ਮਾਰਚ ਉਸ ਲੜੀ ਤੋਂ ਅੱਗੇ ਲੈ ਕੇ ਨਾ ਬਬਰਾਕ ਅੱਜ ਪਿੰਡਾਂ ਦੇ ਵਿੱਚ ਚਾਰ ਗੱਡੀਆਂ ਲੈ ਕੇ ਵੱਖ-ਵੱਖ ਏਰੀਆ ਦੇ ਵਿੱਚ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਲੋਕਾਂ ਨੂੰ ਜਾਗਰੂਤ ਜਿਹੜਾ ਅੱਜ ਅਸੀਂ ਕਰ ਰਹੇ ਹਾਂ ਕਿ ਆਉਣ ਵਾਲੀ 16 ਜਨਵਰੀ ਨੂੰ ਪੰਜਾਬ ਦੇ ਸੈਂਟਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਦੇ ਖਿਲਾਫ ਇੱਕ ਵੱਡਾ ਰੋਸ ਪ੍ਰਦਰਸ਼ਨ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਰ ਰਹੇ ਹਾਂ ਉਹਦੇ ਵਿੱਚ ਬਿਜਲੀ ਬਿੱਲ 2025 ਬੀਜ ਬਿੱਲ 2025 ਤੇ ਜਿਹੜਾ ਲੇਬਰ ਕੋਡ ਐਕਟ ਚਾਰ ਬਣਾਇਆ ਜਿਹੜਾ ਉਹਦੇ ਵਿਰੋਧ ਦੇ ਵਿੱਚ ਤੇ ਮਨਰੇਗਾ ਦੇ ਵਿਰੋਧ ਦੇ ਵਿੱਚ ਪਿੰਡਾਂ ਦੇ ਵਿੱਚ ਲਾਮਬੰਦੀ ਕਰਕੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਤ ਕਰਕੇ ਸੈਂਟਰ ਦੀ ਸਰਕਾਰ ਦੇ ਖਿਲਾਫ ਇਹਨਾਂ ਬਿੱਲਾਂ ਨੂੰ ਵਾਪਸ ਕਰਾਉਣ ਦੇ ਲਈ ਜਿਹੜਾ ਮਾਰਚਾ ਸੀ ਉਹ ਕਰ ਬਿਲਕੁਲ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਦੇ ਥੱਲੇ ਕਿਸਾਨ ਮਜ਼ਦੂਰ ਮਲਾਜ਼ਮ ਤੇ ਵਿਦਿਆਰਥੀ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਅੱਜ ਜਿਹੜਾ ਇਹ ਪਿੰਡਾਂ ਦੇ ਵਿੱਚ ਜਾ ਰਿਹਾ ਮੈਂ ਨਰਮਨ ਸਿੰਘ ਪਿੰਡ ਨਰਵਾਣਾ ਜੀ ਬਲਾਕ ਨਾਪੇ ਦਾ ਪ੍ਰਧਾਨ ਡਟਕੌਂਦਾ ਜਥੇਬੰਦੀ ਦਾ ਠੀਕ ਹੈ ਅੱਜ ਦੀ ਸਾਡੀ ਸਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸਰਕਾਰ ਦਾ ਕੋਈ ਬਿਜਲੀ ਬਿੱਲ ਦਾ ਜਿਹੜੇ ਵੀ ਜੋ ਵੀ ਸਾਡੇ ਮੇਨ ਮੁੱਦੇ ਨੇ ਸਾਰਾ ਸਯੁਕਤ ਕਿਸਾਨ ਮੋਰਚਾ ਅੱਜ ਅਸੀਂ ਆਪ ਦਾ ਜਿਹੜਾ ਝੰਡਾ ਮਾਰਚ ਕੱਟਾਂਗੇ ਜੀ ਗੱਡੀਆਂ ਦਾ ਮੋਰਚਾ ਇਕੱਠਾ ਅੱਜ ਸਾਰੇ ਬਲਾਕਾਂ ਦੇ ਨਾਬਾ ਦੇ ਪਿੰਡਾਂ ਦੇ ਬਲਾਕਾਂ 'ਚ ਫਿਰਾਂਗੇ ਅਸੀਂ ਠੀਕ ਆ ਕੀ ਜਾਗਰਤਾ ਜੀ ਇਹੀ ਆ ਵੀ ਜੋ ਵੀ ਸਰਕਾਰ ਗਲਤ ਫੈਸਲੇ ਲੈ ਰਹੀ ਆ ਬਿੱਲ ਬਿਲਾਾਂ ਤੇ ਮੁੱਦਿਆਂ ਤੇ ਕਿਸਾਨੀ ਦਾ ਜੋ ਵੀ ਮੁੱਦੇ ਨੇ ਉਹਨਾਂ ਦੇ ਲੋਕਾਂ ਨੂੰ ਜਾਗਰੂਕ ਕਰਾਂਗੇ ਐ ਭਾਰਤੀ ਕਿਸਾਨ ਜੁਨ ਨੇਕਤਾ ਉਗਰਾਹਾ ਬਲਾਕ ਨਾਬਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਆਲ ਜੀ ਅੱਜ ਦੀ ਕੀ ਪਲਾਨਿੰਗ ਆ ਤੁਹਾਡੀ ਅੱਜ ਦੀ ਜਿਹੜੀ ਪਲਾਨਿੰਗ ਆ ਜੀ ਕਿਉਂਕਿ ਆਉਣ ਵਾਲੀ ਜਿਹੜੀ 16 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਅਸੀਂ ਬੈਠਾਂਗੇ ਉਹਦੇ ਵਾਸਤੇ ਅਸੀਂ ਪਿੰਡ-ਪਿੰਡ ਵਿੱਚ ਜਾ ਕੇ ਸਾਰੀਆਂ ਜਥੇਬੰਦੀਆਂ ਜਿਵੇਂ ਐਸਕੇਐਮਡੀ ਮੀਟਿੰਗਾਂ ਹੋਈਆਂ ਨੇ ਉਹਦੇ ਤਹਿਤ ਅਸੀਂ ਸਾਰੀਆਂ ਟੀਮਾਂ ਬਣਾ ਕੇ ਪੂਰੇ ਨਾਬੇ ਬਲਾਕ ਦੇ ਵਿੱਚ ਅਸੀਂ ਟੀਮਾਂ ਬਣਾ ਕੇ ਸਾਰੇ ਪਿੰਡਾਂ 'ਚ ਜਾ ਜਾ ਕੇ ਮੀਟਿੰਗਾਂ ਕਰਾਂਗੇ ਲੋਕਾਂ ਨੂੰ ਜਾਗਰਤ ਕਰਾਂਗੇ ਕਿਉਂਕਿ ਜਿਹੜਾ ਸੈਂਟਰ ਸਰਕਾਰ ਨੇ ਹੁਣ ਤਿੰਨ ਕਾਨੂੰਨ ਲਿਆਂਦੇ ਨੇ ਇੱਕ 2025 ਬਿਜਲੀ ਬਿੱਲ ਇੱਕ 2025 ਜਿਹੜਾ 20 ਸੋਧ ਬਿੱਲ ਇੱਕ ਐਕਟ ਲਿਆਂਦਾ ਲੇਬਰ ਐਕਟ ਉਹਨਾਂ ਵਾਸਤੇ ਲੋਕਾਂ ਨੂੰ ਅਸੀਂ ਜਾਗਰਤ ਕਰਾਂਗੇ ਪਿੰਡ-ਪਿੰਡ ਜਾ ਕੇ ਤਾਂ ਜੋ ਜਿਹੜਾ ਆਉਣ ਵਾਲੀ 16 ਤਰੀਕ ਨੂੰ ਅਸੀਂ ਬਹੁਤ ਵੱਡੇ ਇਕੱਠ ਦੇ ਰੂਪ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰ ਅੱਗੇ ਬੈਠਾਂਗੇ ਅਤੇ ਸਰਕਾਰ ਨੂੰ ਚੇਤਾਵਨੀ ਦਵਾਵਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਵੱਡਾ ਸੰਘਰਸ਼ ਅਸੀਂ ਵਿੱਢ ਸਕਦੇ ਹਾਂ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ 2019-20 ਦੇ ਵਿੱਚ ਅਸੀਂ ਜਿਹੜਾ ਸੰਘਰਸ਼ ਵਿੱਢਿਆ ਸੀਗਾ ਉਸੇ ਤਰੀਕੇ ਦੇ ਨਾਲ ਉਸੇ ਤਰਜ਼ ਤੇ ਅਸੀਂ ਇਹ ਯਾਨੀ ਕਿ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਕਰਨ ਵਾਸਤੇ ਅੱਜ ਪੂਰੇ ਨਾਬੇ ਬਲਾਕ ਦੇ ਵਿੱਚ ਅਸੀਂ ਸਾਰੇ ਐਸਕੇਐਮ ਦੇ ਸੱਦੇ ਤੇ ਅਸੀਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਮੀਟਿੰਗਾਂ ਕਰਾਂਗੇ ਅਤੇ ਲੋਕਾਂ ਨੂੰ ਜਾਗਰਿਤ ਕਰਾਂਗੇ ਬਹੁਤ ਜ਼ਿਆਦਾ ਖਤਰਨਾਕ ਬੀਜ ਵਿਹਲਾ ਜਿਹੜਾ 2025 ਆ ਕਿਉਂਕਿ ਜਿਹੜੀਆਂ ਇਹ ਕਾਰਪੋਰੇਟ ਘਰਾਣੇ ਐ ਕੰਪਨੀਆਂ ਨੇ ਚਾਰ ਪੰਜ ਕੰਪਨੀਆਂ ਨੂੰ ਇਹ ਦੇਣਗੇ ਉਹਦੇ ਵਿੱਚ ਇਹਨਾਂ ਨੇ ਹਾਈਬ੍ਰਿਡ ਬੀਜ ਪੈਦਾ ਕਰਨੇ ਨੇ ਉਹਦੇ ਵਿੱਚ ਲੋਕਾਂ ਨੂੰ ਕਹਿਣਗੇ ਕਿ ਵੀ ਸਾਧੋ ਕੰਪਨੀ ਤੋਂ ਬੀਜ ਖਰੀਦਾ ਜਾਵੇ ਇੱਥੇ ਤਾਂ ਇੱਕ ਹੋਣਾ ਕਿ ਜਿਹੜਾ ਤੁਹਾਡੀ ਅੱਗੇ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖ ਲੈਂਦੇ ਸੀ ਆਉਣ ਵਾਲੀ ਫਸਲ ਬੀਜਣ ਵਾਸਤੇ ਉਹ ਤੁਸੀਂ ਉਹ ਨਹੀਂ ਬੀਜ ਸਕੋਗੇ ਅਗਰ ਤੁਸੀਂ ਉਹ ਬੀਜੋਗੇ ਤਾਂ ਉਹ ਤਾਂ ਸਪਸ਼ਟੀ ਕਰਨ ਦੇਣਾ ਪੈਣਾ ਬਿੱਲ ਵਗੈਰਾ ਦੇਣੇ ਪੈਣਗੇ ਉਹਦੇ ਵਿੱਚ ਤੁਹਾਡੇ ਦੇ ਪਰਚੇ ਵੀ ਹੋਣਗੇ ਤੁਹਾਡੇ ਜੇਲ੍ਹਾਂ ਤੱਕ ਵੀ ਜਾਣਗੇ ਕਿਉਂਕਿ ਜਿਹੜੀ ਇਹ ਰਵਾਇਤੀ ਫਸਲਾਂ ਆਪਣੇ ਬਜ਼ੁਰਗ ਪੁਰਾਣੇ ਬੀਜ ਰੱਖਦੇ ਆ ਰਹੇ ਨੇ ਉਹ ਸਿਸਟਮ ਸਾਰਾ ਖਤਮ ਕਰਕੇ ਇਹ ਕੋਰਪੋਰੇਟ ਘਰਾਣਿਆਂ ਨੂੰ ਸਾਰਾ ਬੀਜ ਬੀਜਾ ਜਿਹੜਾ ਬੀਜ ਬੀਲਾ ਉਹ ਕੋਰਪੋਰੇਟ ਘਰਾਣਿਆਂ ਨੂੰ ਸੰਪਣਾ ਚਾਹੁੰਦੇ ਨੇ ਜੀ ਇਹ ਮੈਂ ਗਰਮੀਤ ਸਿੰਘ ਪਿੰਡ ਸੱਜੂਪੱਟ ਕੁੱਲ ਹਿੰਦ ਕਿਸਾਨ ਸੁਭਾ ਜ਼ਿਲ੍ਹਾ ਸਖਤਰ ਪਟਿਆਲਾ ਕੇਂਦਰ ਸਰਕਾਰ ਲਗਾਤਾਰ ਇੱਕ ਤੋਂ ਬਾਅਦ ਇੱਕ ਕਾਨੂੰਨ ਖਤਮ ਕਰਕੇ ਜਾਂ ਕਾਨੂੰਨ ਬਦਲ ਕੇ ਲੋਕ ਵਿਰੋਧੀ ਫੈਸਲੇ ਲੈ ਰਹੀ ਹੈ ਉਸ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਕਿ ਉਸ ਦੇ ਖਿਲਾਫ ਲੜਾਈ ਦਿੱਤੀ ਜਾਵੇਗੀ ਜਿਵੇਂ ਬਿਜਲੀ ਬਿੱਲ ਸਾਥੀਆਂ ਨੇ ਦੱਸਿਆ 2025 ਸੀਡ ਬਿੱਲ ਨਰੇਗਾ ਦਾ ਐਕਟ ਲੇਬਰ ਐਕਟ ਇਹਨਾਂ ਦੇ ਖਿਲਾਫ ਅਸੀਂ ਇੱਕ ਲੋਕਾਂ ਨੂੰ ਜਾਗਰੂਕ ਕਰਕੇ ਤਿਆਰ ਕਰਕੇ ਕੇਂਦਰ ਸਰਕਾਰ ਦੇ ਖਿਲਾਫ ਲੜਾਈ ਦੀ ਤਿਆਰੀ ਕਰ ਰਹੇ ਹਾਂ ਬਹੁਤ ਵੱਡੇ ਪੱਧਰ ਤੇ ਲੜਾਈ ਜਿਹੜੀ ਹੈ ਕੇਂਦਰ ਨਾਲ ਲੜੀ ਜਾਊਗੀ ਇਹ ਕਾਨੂੰਨ ਵਾਪਸ ਕਰਾ ਕੇ ਹਟਾਂਗੇ ਤੁਹਾਨੂੰ ਕੀ ਇਹ ਉਸ ਤੋਂ ਵੀ ਖਤਰਨਾਕ ਨੇ ਇੱਕ ਤਾਂ ਕੇਂਦਰ ਸਰਕਾਰ ਅਧਿਕਾਰਾਂ ਆਪਣੇ ਚ ਲੈ ਰਹੀ ਆ ਸੂਬਿਆਂ ਦੇ ਅਧਿਕਾਰਾਂ ਦੇ ਛਾਪੇ ਮਾਰ ਰਹੀ ਆ ਬਿਜਲੀ ਵਿਲ 2025 ਦੇ ਅਨੁਸਾਰ ਸਾਰੇ ਸੂਬਿਆਂ ਦੇ ਜਿਹੜੇ ਬਿਜਲੀ ਬੋਰਡ ਹੈ ਉਹਨਾਂ ਨੂੰ ਕੇਂਦਰ ਦੇ ਅੰਡਰ ਚਲੇ ਜਾਣਾ ਜਿਸ ਦੇ ਨਾਲ ਲੋਕਾਂ ਦੀਆਂ ਸਬਸਿਡੀਆਂ ਜਾਂ ਗਰੀਬਾਂ ਨੂੰ ਬਿਜਲੀ ਨਹੀਂ ਮਿਲੇਗੀ ਕਿਉਂਕਿ ਇਹ ਮੋਦੀ ਆਪਣੇ ਮਿੱਤਰਾਂ ਨੂੰ ਅਡਾਨੀਆਂ ਵਾਨੀਆਂ ਨੂੰ ਸਾਰੇ ਬਿਜਲੀ ਬੋਰਡ ਸੌਂਪਣਾ ਚਾਹੁੰਦਾ ਸਾਰਾ ਕੁਝ ਸੌਂਪਣਾ ਚਾਹੁੰਦਾ ਔਰ ਇਹ ਸਾਰੇ ਅਧਾਰੇ ਵੇਚ ਕੇ ਦੇਸ ਦੇ ਅਡਾਨੀਆਂ ਵਾਨੀਆਂ ਦੇ ਹੱਥਾਂ ਵਿੱਚ ਦੇ ਕੇ ਹਰ ਦੇਸ਼ ਦੀ ਗੱਦੀ ਤੋਂ ਭੱਜੂਗਾ ਅਸਰ ਸਿੰਘ ਭੋਜਮਾ ਜੀ ਵਿ락 ਪ੍ਰਧਾਨ ਬੀਕੇ ਜੂ ਰਾਜੇਵਾਲ ਜੀ ਚੰਡਾ ਮਾਰਚ ਅਸੀਂ ਲੋਕਾਂ ਨੂੰ ਜਿਹੜੇ ਇਹ ਆਪਣਾ ਬਿਲੀ ਪ੍ਰਾਈਵੇਟ ਕਰਨ ਜਾਂ ਸੀਟਵਿਲ ਤੇ ਲੋਕਾਂ ਨੂੰ ਖਤਮ ਕਰਨ ਦੀ ਇੱਕ ਚਾਲ ਹੈ ਮੋਦੀ ਸਰਕਾਰ ਦੀ ਇਹ ਕਹਿ ਵੀ ਆਮ ਜਨਤਾ ਨੂੰ ਵੀ ਇੰਨੇ ਗਰੀਬ ਕਰ ਦੇਣਾ ਹੈ ਬਿਜਲੀ ਇੰਨੀ ਮਹਗੀ ਹੋ ਜਾਣਾ ਕਿ ਹਰੇਕ ਤੇ ਵਸਦੀ ਗੱਲ ਨਹੀਂ ਰਹਿਣੀ ਤੇ ਸੀਟਪਲਾ ਜਿਵੇਂ ਸੀਟ ਇਹ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਣੇ ਨੇ ਇਸ ਕਰਕੇ ਵੀ ਪੂਰੀ ਗ੍ਰੀਪੀ ਹੋ ਕਰਕੇ ਵੀ ਜਿੰਨਾ ਸਾਰਾ ਉਹ ਅਪਡੇਟ ਅੰਡਰ ਲੈਣਾ ਚਾਹਦਾ ਵੀ ਲੋਕ ਉਠਣਾ ਸਕਣ ਆਪਣੀ ਆਵਾਜ਼ ਬੁਲੰਦ ਨਾ ਕਰ ਸਕਣ